ਅੱਜ ਆਖਾਂ ਆਪਣੀ ਕੌਮ ਨੂੰ, ਜਰਾ ਦਿਲ ਨਾਲ ਕਰੋ ਵਿਚਾਰ, ਕੁਝ ਪਾਤਰ ਨੇ ਇਤਿਹਾਸ ਦੇ।
ਕੁਝ ਪਾਤਰ ਨੇ ਇਤਿਹਾਸ ਦੇ ਜੋ ਜ਼ਿਕਰਾਂ ਦੇ ਹੱਕਦਾਰ ਜੀ, ਇੱਕ ਬਾਬਾ ਕੁੰਮਾ ਮਾਸ਼ਕੀ।
ਇੱਕ ਬਾਬਾ ਕੁੰਮਾ ਮਾਸ਼ਕੀ, ਜਿਹਦੇ ਆਪਣੇ ਬੁਰੇ ਹਾਲਾਤ, ਉਹਦੀ ਝੁੱਗੀ ਦੇ ਵਿੱਚ ਬਾਲਕਾਂ।
ਉਹਦੀ ਝੁੱਗੀ ਦੇ ਵਿੱਚ ਬਾਲਕਾਂ, ਇੱਕ ਕੱਟੀ ਪੋਹ ਦੀ ਰਾਤ, ਦੂਜੀ ਲਛਮੀ ਮੂਰਤ ਪਿਆਰ ਦੀ।
ਦੂਜੀ ਲਛਮੀ ਮੂਰਤ ਪਿਆਰ ਦੀ, ਜੋ ਗਈ ਉਪਕਾਰ ਕਮਾ, ਜੋ ਰੁੱਖਾ ਮਿੱਸਾ ਸਰ ਗਿਆ।
ਜੋ ਰੁੱਖਾ ਮਿੱਸਾ ਸਰ ਗਿਆ, ਉਸ ਦਿੱਤਾ ਆਣ ਸਿੱਕਾ ਜੀ, ਇੱਕ ਬਾਬਾ ਮੋਤੀ ਰਾਮ ਸੀ।
ਇੱਕ ਬਾਬਾ ਮੋਤੀ ਰਾਮ ਸੀ, ਜਿਹਦੀ ਕਰਨੀ ਬਹੁਤ ਮਹਾਨ। ਇੱਕ ਬਾਬਾ ਮੋਤੀ ਰਾਮ ਸੀ, ਜਿਹਦੀ ਕਰਨੀ ਬਹੁਤ ਮਹਾਨ, ਉਹ ਖਾਤਰ ਗੁਰ ਪਰਿਵਾਰ ਦੀ।
ਉਹ ਖਾਤਰ ਗੁਰ ਪਰਿਵਾਰ ਦੀ ਸਭ ਕਰ ਗਿਆ ਕੁੱਲ ਕੁਰਬਾਨ ਜੀ, ਰੱਬ ਜਾਣੇ ਕਿਵੇਂ ਸਹਿ ਗਿਆ।
ਰੱਬ ਜਾਣੇ ਕਿਵੇਂ ਸਹਿ ਗਿਆ ਉਹ, ਜਿਹਦੇ ਆਪਣੀ ਤੇ ਪੀੜ, ਉਹਦਾ ਪੁੱਤ ਨਰੈਣਾ ਹਾਕਮਾ।
ਉਹਦਾ ਪੁੱਤ ਨਰੈਣਾ ਹਾਕਮਾ, ਜਦ ਦਿੱਤਾ ਕੋਹਲੂ ਪੀੜ, ਇੱਕ ਜੈਣਾ ਬੇਗਮ ਖਾਨ ਦੀ।
ਇੱਕ ਜੈਣਾ ਬੇਗਮ ਖਾਨ ਦੀ, ਜੋ ਹਿਜਰਤ ਦੇ ਗਈ ਜਾਨ, ਜਿਨ ਸੱਚ ਦਾ ਨਾਰਾ ਮਾਰਿਆ।
ਉਹ ਜਿਨ ਸੱਚ ਦਾ ਨਾਰਾ ਮਾਰਿਆ, ਉਹ ਸ਼ੇਰ ਮੁਹੰਮਦ ਖਾਨ ਜੀ, ਫਿਰ ਜ਼ੁਲਮੀ ਮੰਜ਼ਰ ਵੇਖ ਕੇ।
ਉਹ ਫਿਰ ਜ਼ੁਲਮੀ ਮੰਜ਼ਰ ਵੇਖ ਕੇ ਉਹ ਫਿਰ ਜ਼ੁਲਮੀ ਮੰਜ਼ਰ ਵੇਖ ਕੇ ਉੱਠਿਆ ਹੋਰ ਮਰੇਦ, ਜਿਸ ਸਾਰੀ ਦੌਲਤ ਵਾਰ ਕੇ।
ਜਿਹਨੇ ਸਾਰੀ ਦੌਲਤ ਵਾਰ ਕੇ ਲਈ ਧਰਤੀ ਮੁੱਲ ਖਰੀਦ, ਉਹਨੇ ਰੱਖ ਕੇ ਦੇਹਾਂ ਚਿਖਾ ਤੇ।
ਉਹਨੇ ਰੱਖ ਕੇ ਦੇਹਾਂ ਚਿਖਾ ਤੇ ਜੀ ਆਖਿਆ ਮੁੰਦੜੇ ਹਾਲ, ਮੈਂ ਫਰਜ਼ ਨਿਭਾਤਾ ਅੰਮੀਏ।
ਨੀ ਮੈਂ ਫਰਜ਼ ਨਿਭਾਤਾ ਅੰਮੀਏ, ਹੁਣ ਪੋਤੇ ਲਵੀਂ ਸੰਭਾਲ ਜੀ, ਕਹੇ ਟੋਡਰ ਮਾਂ ਪਰਿਵਾਰ ਚੋਂ।
ਕਹੇ ਟੋਡਰ ਮਾਂ ਪਰਿਵਾਰ ਚੋਂ, ਅੱਜ ਕੋਈ ਨੀ ਦਿਸਦਾ ਕੋਲ, ਹੁਣ ਸੱਚਖੰਡ ਮੇਲੇ ਹੋਣਗੇ।
ਹੁਣ ਸੱਚਖੰਡ ਮੇਲੇ ਹੋਣਗੇ, ਰਹੀ ਲਾਟ ਚਿਖਾ ਚੋਂ ਬੋਲ ਜੀ, ਭਾਗੋ ਵਾਲੀਆ ਬੇਬਸ ਜਾਨ ਹੈ।
ਭਾਗੋ ਵਾਲੀਆ ਬੇਵਸ ਜਾਨ ਹੈ, ਉਂਝ ਲਿਖਣਾ ਚਾਹਣਾ ਹੋਰ, ਭਾਗੋ ਵਾਲੀਆ ਬੇਵਸ ਜਾਨ ਹੈ।
ਉਹ ਭਾਗੋ ਵਾਲੀਆ ਬੇਵਸ ਜਾਨ ਹੈ, ਉਂਝ ਲਿਖਣਾ ਚਾਹੁੰਦਾ ਏ ਹੋਰ ਜੀ, ਇੱਕ ਦਰਦ ਬਿਆਨਣ ਵਾਸਤੇ।
ਇੱਕ ਦਰਦ ਬਿਆਨਣ ਵਾਸਤੇ ਮੇਰੀ ਕਲਮ ਦਿਸੇ ਕਮਜ਼ੋਰ ਜੀ, ਇਹ ਦਰਦ ਬਿਆਨਣ ਵਾਸਤੇ।
ਇਹ ਦਰਦ ਬਿਆਨਣ ਵਾਸਤੇ ਮੇਰੀ ਕਲਮ ਦਿਸੇ ਕਮਜ਼ੋਰ ਜੀ, ਮੇਰੀ ਕਲਮ ਦਿਸੇ ਕਮਜ਼ੋਰ।
ਓਏ ਅੱਜ ਆਖਾਂ ਆਪਣੀ ਕੌਮ ਨੂੰ, ਜਰਾ ਦਿਲ ਨਾਲ ਕਰੋ ਵਿਚਾਰ ਜੀ, ਅੱਜ ਆਖਾਂ ਆਪਣੀ ਕੌਮ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।